Ludhiana ਦੇ ਘੰਟਾ ਘਰ ਚੌਂਕ ਵਿਖੇ ਰੇਹੜੀ ਵਾਲਿਆਂ ਦੀ ਗੁੰ/ਡਾ.ਗਰ*ਦੀ ਹੈ ਜਿਹੜੀ ਵੇਖਣ ਨੂੰ ਮਿਲੀ ਕਿ ਕਿਸ ਤਰੀਕੇ ਦੇ ਨਾਲ ਦੁਕਾਨਦਾਰ ਨਾਲ ਕੁੱਟਮਾਰ ਕੀਤੀ ਗਈ ਹੈ। ਦੱਸ ਦਈਏ ਕਿ ਕੋਤਵਾਲੀ ਥਾਣੇ ਦੇ ਬਾਹਰ ਦਾ ਮਾਮਲਾ ਦੱਸਿਆ ਜਾ ਰਿਹਾ ਹੈ, ਜਦ ਰੇਹੜੀ ਸੰਚਾਲਕ ਦੇ ਵੱਲੋਂ ਦੁਕਾਨਦਾਰ ਨਾਲ ਮਾਮੂਲੀ ਕਹਾ ਸੁਣੀ ਹੋ ਜਾਂਦੀ ਹੈ, ਬਾਅਦ ਵਿੱਚ ਮਾਮਲਾ ਹੱਥੋਂ ਪਾਈ ਤੱਕ ਪਹੁੰਚ ਜਾਂਦਾ ਹੈ। ਚਸ਼ਮਦੀਦਾਂ ਮੁਤਾਬਕ ਦੁਕਾਨਦਾਰ ਨੇ ਰੇਹੜੀ ਨੂੰ ਥੋੜੀ ਅੱਗੇ ਪਿੱਛੇ ਕਰਨ ਦੀ ਬੇਨਤੀ ਕੀਤੀ ਸੀ, ਜਿਸ ਤੋਂ ਨਾਰਾਜ਼ ਹੋ ਕੇ ਰੇਹੜੀ ਵਾਲਿਆਂ ਨੇ ਆਪਣੇ ਹੋਰਨਾਂ ਸਾਥੀਆਂ ਨੂੰ ਬੁਲਾ ਲਿਆ। ਇਸ ਤੋਂ ਬਾਅਦ ਸਾਰਿਆਂ ਨੇ ਮਿਲ ਕੇ ਦੁਕਾਨਦਾਰ ਨਾਲ ਜੰਮ ਕੇ ਕੁੱਟਮਾਰ ਵੀ ਕੀਤੀ, ਖੁੱਲ੍ਹੇਆਮ ਗੁੰ/ਡਾ.ਗਰ*ਦੀ ਦਾ ਪ੍ਰਦਰਸ਼ਨ ਵੀ ਕੀਤਾ ਗਿਆ। ਘਟਨਾ ਵਾਲੀ ਥਾਂ ਤੋਂ ਕੁਝ ਹੀ ਕਦਮਾਂ ਦੀ ਦੂਰੀ ਤੇ ਕੋਤਵਾਲੀ ਥਾਣਾ ਸਥਿਤ ਹੋਣ ਦੇ ਬਾਵਜੂਦ ਆਰੋਪੀਆਂ ਦੇ ਵਿੱਚ ਕਾਨੂੰਨ ਦਾ ਕੋਈ ਵੀ ਡਰ ਹੈ ਜਿਹੜਾ ਨਜ਼ਰ ਨਹੀਂ ਆਇਆ।
ਨਾਮ ਦੀਪਕ ਕੁਮਾਰ।
ਤੇ ਕੰਮ ਕਾਹਦਾ ਜੀ?
ਆ ਕੱਪੜੇ ਦਾ।
ਤੇ ਕਿੱਥੇ ਕਰਕੇ ਜੀ?
ਦੁਪਹਿਰ ਤਿੰਨ ਵਜੇ ਦਾ ਟਾਈਮ ਸੀਗਾ ਤੇ ਬਾਹਰ ਰੇਹੜੀ ਵਾਲੇ ਸਪੀਕਰ ਲਾ ਕੇ ਖੜੇ ਸੀਗੇ। ਉਹਨਾਂ ਨੂੰ ਕਿਹਾ ਜੀ ਸਪੀਕਰ ਬੰਦ ਕਰ ਦਿਓ, ਥੋੜੀ ਰੇਹੜੀ ਅੱਗੇ ਕਰ ਦਿਓ। ਕਹਿੰਦੇ ਨਹੀਂ ਜੀ, ਉਹ ਗਾਲੀ ਗਲੋਚ ਤੇ ਆ ਗਏ ਜੀ, ਆਏ ਤੈਨੂੰ ਦੇਖ ਲਾਂਗੇ ਇਹ ਉਹ। ਫੋਨ ਮਾਰਨੇ ਸ਼ੁਰੂ ਕਰਤੇ ਮੁੰਡਿਆਂ ਨੂੰ, ਮੁੰਡੇ ਇਕੱਠੇ ਕਰ ਲਏ, ਅੱਠ ਦਸ ਮੁੰਡੇ ਇਕੱਠੇ ਹੋ ਕੇ ਆਏ, ਕੜੇ ਲੈ ਕੇ, ਡਾਂਗਾ ਲੈ ਕੇ ਆਂਦੇ ਹਮਲਾ ਸ਼ੁਰੂ ਕਰਤਾ ਜੀ। ਪਹਿਲਾਂ ਤਾਂ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਕੋਈ ਗੱਲ ਨਹੀਂ, ਪਿਆਰ ਨਾਲ। ਨਹੀਂ ਮੰਨੇ ਜੀ। ਫਿਰ ਅੰਦਰ ਆ ਗਏ ਜੀ। ਅੰਦਰ ਮੈਂ ਅੰਦਰ ਤੱਕ ਪਿੱਛੇ ਤੱਕ ਗਿਆ, ਪਿੱਛੇ ਅੰਦਰ ਆ ਗਏ, ਸਾਰੇ ਇਕੱਠੇ ਆ ਗਏ, ਸਾਰੇ ਨੇ ਹਮਲਾ ਸ਼ੁਰੂ ਕਰਤਾ।
ਕਿੰਨੇ ਚਿਰ ਤੋਂ ਇਹ ਰੇਹੜੀਆਂ ਲਾ ਰਹੇ ਨੇ ਬਾਹਰ?
ਇਹ ਕਾਫੀ ਟਾਈਮ ਤੋਂ ਲਾ ਰਹੇ ਆ।
ਕਦੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ?
ਕੀਤੀ ਹੈ ਪਰ ਨਹੀਂ ਮੰਨਦੇ, ਕਹਿੰਦੇ ਅਸੀਂ ਤਾਂ ਇੱਥੇ ਹੀ ਕਰਨਾ।
ਉਮਰ ਕਿੰਨੀ ਕੁ ਸੀਗੀ ਜਿਹੜੇ ਆਏ ਸੀ ਮੁੰਡੇ ਦੀ?
ਉਮਰ ਬਾਰਾਂ ਸਾਲ, ਪੰਦਰਾਂ ਸਾਲ, ਵੀਹ ਸਾਲ।
ਅੱਛਾ ਜੀ, ਕਿੰਨੇ ਬੰਦੇ ਸੀਗੇ?
ਸੱਤ ਅੱਠ ਮੁੰਡੇ ਸੀਗੇ।
ਤੇ ਤੁਹਾਡੇ ਸੱਟਾਂ ਵੀ ਲੱਗੀਆਂ?
ਹਾਂਜੀ।
ਹਥਿਆਰ ਕਿਹੜੇ ਕਿਹੜੇ ਸੀ?
ਕੜੇ ਸੀ, ਡਾਂਗਾ ਸੀ, ਦਾਦੂ ਸੀਗੇ।
ਅੱਛਾ ਜੀ। ਤੇ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ?
ਹਾਂਜੀ, ਪੁਲਿਸ ਨੂੰ ਕੀਤੀ ਹੋਈ ਹੈ।
ਕੀ ਮੰਗ ਕਰਦੇ ਹੋ ਹੁਣ?
ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਹਾਂ ਜੀ ਸਾਰੀਆਂ ਰੇਹੜੀਆਂ ਰੂੜੀਆਂ ਹਟਾਈਆਂ ਜਾਣ ਜਿੰਨੀਆਂ ਵੀ ਇੱਥੇ ਖੜਦੀਆਂ।
ਕੋਈ ਸੀਸੀਟੀਵੀ ਹੈਗੀ ਹੈ ਜੀ?
ਮੌਕੇ ਤੇ ਸੀਸੀਟੀਵੀ ਹੈਗੀ ਹੈ ਨਾ?
ਸੀਸੀਟੀਵੀ ਹਾਂਜੀ।
ਉਹ ਰੇਹੜੀ ਵਾਲੇ, ਰੇਹੜੀ ਫੜੀ ਵਾਲਿਆਂ ਦੇ ਰੇਹੜੀ ਲਗਾਉਣ ਤੋਂ ਕੋਈ ਅਹ, ਦੁਕਾਨਦਾਰ ਦੇ ਕਰਿੰਦੇ ਨਾਲ ਝਗੜਾ ਹੋਇਆ ਕੋਈ। ਤੇ ਮੇਰੇ ਨੌਲੇਜ ਵਿੱਚ ਇੱਕ ਦਰਖਾਸਤ ਆ ਗਈ ਹੈ, ਦਰਖਾਸਤ ਦੇ ਗਿਆ ਬੰਦਾ, ਉਹ ਤੇ ਮੈਡੀਕਲ ਕਰਾਉਣ ਲਈ ਗਿਆ, ਕਹਿੰਦਾ ਮੇਰੇ ਸੱਟ ਲੱਗੀ ਹੈ। ਤੇ ਜੋ ਵੀ ਮੈਡੀਕਲ ਦੇ ਆਧਾਰ ਤੇ ਜੋ ਵੀ ਹੋਊਗੀ, ਰਿਜ਼ਲਟ ਆਏਗਾ, ਉਹਦੇ ਹਿਸਾਬ ਨਾਲ ਕਾਰਵਾਈ ਉਹਦੀ ਅਮਲ 'ਚ ਲਿਆਂਦੀ ਜਾਊਗੀ। ਫਿਲਹਾਲ ਹਾਲੇ ਉਹ ਮੈਡੀਕਲ ਨਹੀਂ ਪਹੁੰਚਿਆ ਮੇਰੇ ਕੋਲ।
ਕੋਈ ਅਹ, ਪਹਿਚਾਣ ਹੋਈ ਬੰਦਿਆਂ ਦੀ ਰੇਹੜੀ ਵਾਲੇ ਦੀ?
ਹਾਂ ਹਾਂ, ਪਹਿਚਾਣ ਹੈ ਜਿਹੜੀ ਜਿਹੜੀ ਉਹ ਬੰਦਾ ਰੈਗੂਲਰ ਰੇਹੜੀ ਲਾਉਂਦਾ ਉੱਥੇ ਬੰਦਾ, ਤੇ ਬੰਦਾ ਪਹਿਚਾਣ ਚ ਆ। ਉਹਨਾਂ ਦਾ ਵੀ ਬਾਕਬ ਸਾਰੇ ਆਪਸ ਵਿੱਚ ਇਕੱਠੇ ਰਹਿੰਦੇ ਆ, ਬਸ ਕਿਸੇ ਗੱਲ ਉਹਨਾਂ ਦਾ ਆਪਸ ਵਿੱਚ ਮਾੜੀ ਮੋਟੀ ਗੱਲ ਹੋ ਗਈ ਤੇ ਉਹ ਆਪਸ ਵਿੱਚ ਹੱਥੋਂ ਪਾਈ ਹੋ ਗਏ। ਤੇ ਬਾਕੀ ਜਦੋਂ ਆਉਂਦਾ ਉਹ ਲੈ ਕੇ ਮੈਡੀਕਲ ਤੇ ਐਮਐਲਆਰ ਮਸੂਲ ਹੁੰਦੀ ਹੈ ਤੇ ਉਸ ਹਿਸਾਬ ਨਾਲ ਕਾਰਵਾਈ ਆਪਾਂ ਬਣਦੀ ਕਾਰਵਾਈ ਕੀਤੀ ਜਾਂਦੀ ਹੈ।
ਬਣਦੀ ਕਾਰਵਾਈ।
Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।